ਹਾਂਜੀ ਕੀ ਨਾਮ ਜੋ ਸੀਮਾ ਨਾਮ ਮੇਰਾ ਕੀ ਗੱਲ ਹੋਈ ਆ ਜੀ ਸਵੇਰ ਮੰਡੇ 4 ਵਜੇ ਆਇਆ ਸੀ ਲੱਭੂ 4 ਵਜੇ ਆਣ ਕੇ ਮਿਲ ਕੇ ਦਰਵਾਜ਼ਾ ਖੜਕਾਈ ਜਾ ਰਿਹਾ ਸੀ ਗਾਸੀ ਬੋਲਿਆ ਕੌਣ ਤੁਸੀਂ ਕੌਣ ਜੋ ਤੇ ਬੋਲੇ ਦਰਵਾਜ਼ਾ ਖੋਲੋ ਮੈਂ ਕਹਾਂ ਸੀ ਦਰਵਾਜ਼ਾ ਨਹੀਂ ਖੋਲਣਾ ਤੁਸੀਂ ਬੋਲੋ ਤੁਸੀਂ ਹੈ ਕੌਣ ਜੋ ਤਾਂ ਬੋਲੇ ਮੈਨੂੰ ਕਹਿੰਦਾ ਆਣ ਕੇ ਸਾਡੇ ਸਾਰੇ ਪਰਿਵਾਰ ਨੂੰ ਕਹਿੰਦਾ ਜੇ ਤੁਸੀਂ ਅੱਜ ਨਾ ਬੂਹਾ ਖੋਲਿਆ ਨਾ ਤਾਂ ਅਸੀਂ ਆਣ ਕੇ ਫੈਰ ਕਰ ਦੇਣੀ ਤੁਹਾਨੂੰ ਸਾਰੇ ਟੱਬ ਨੂੰ ਭੁੰਨ ਕੇ ਜਾਣਾ ਅਜੋ ਤਾਂ ਮੈਂ ਕਸੀ ਨਈ ਬੁਆ ਖੋਲਣਾ ਆਨਕੇ ਸਾਡਾ ਦਰਵਾਜਾ ਤੋੜਿਆ ਇਹਨਾਂ ਨੇ ਮੇਰੀ ਮੰਮਾ ਦੇ ਨਾਲ ਕੇ ਸੱਟਾ ਬੇਟਾ ਲਗਾਈਆਂ ਆਨਕੇ ਇਹਨਾਂ ਨੇ ਫਿਰ ਅਸੀਂ ਚੌਂਕੀ ਗਏ ਆ ਚੌਂਕੀ ਇਹਨਾਂ ਬਾਅਦ ਆਨਕੇ ਫਿਰ ਇਹਨਾਂ ਤੋੜਪਾ ਨਾਲ ਡਗਾਵੀ ਜਿਆਦੀ ਕੀਤੀਆਂ ਆਨਕੇ ਫਿਰ ਇਹਨਾਂ ਨੇ ਦੱਸਿਆ ਆ ਰਿਹਾ ਕਿ ਫਾਇਰਿੰਗ ਵੀ ਕੀਤੀ ਗਈ ਹਾਂਜੀ ਫਾਇਰਿੰਗ ਵੀ ਹੋਈ ਥੇ ਸਾਡੇ ਮਗਰੋਂ ਹੋਈ ਸੀ ਚੌਂਕੀ ਚਲੇ ਗਏ ਆ ਸਾਡੇ ਮਗਰੋਂ ਹੋਈ ਆ ਕਿੰਨੇ ਜਿਹੜੇ ਰੌਂਦ ਜਿਹੜੇ ਆ ਫਾਇਰ ਕੀਤੇ ਗਏ ਤਿੰਨ ਹੋਏ ਸੀ ਪਏ ਹੋਏ ਸੀਗੇ ਇਥੇ ਦੋ ਲੱਬੇ ਜੀ ਦੋ ਲੱਬੇ ਹੋਏ ਆ ਇੱਕ ਫਾਇਰ ਕੱਢਿਆ ਉਹਨਾਂ ਨੇ ਕੀ ਕਰਨ ਕੀ ਰਿਹਾ ਕਾਰ ਇੱਥੇ ਨਾਲ ਗੋਲੀ ਚਲਾਈ ਸੀ ਗੋਲੀ ਚਲੰਦੇ ਕਾਰਨ ਨਾਲ ਖੋਦ ਪਾਜੀ ਨਾਲ ਸਾਨੂੰ ਮਿਲ ਕੇ ਨੇ ਕਿਹਾ ਵੀ ਤੁਸੀਂ ਸਾਡੇ ਨਾਲ ਗਵਾਇਸ ਕੀਆ ਸਾਡੇ ਮੁੰਡੇ ਨੇ ਗਵਾਇਸ ਦਿੱਤੀ ਆ ਵੀ ਆ ਘਰ ਹੈਗੀ ਸੀ ਉਹਨਾਂ ਦੀ ਇੰਨੇ ਆਣ ਕੇ ਕਿਹਾ ਤੁਸੀਂ ਹੀ ਨੀ ਗੱਲ ਕਾਤੋਂ ਕਹੀਏ ਸਾਡਾ ਨਾਮ ਕਾਤੋਂ ਲਿਆ ਸਾਡਾ ਘਰ ਕਾਤੋਂ ਦੱਸਿਆ ਜਾ ਕੇ ਤੁਸੀਂ ਇਸ ਚੀਜ਼ ਦੀ ਰੰਜਿਸ਼ ਹਾਂਜੀ ਇਹ ਰੰਜਿਸ਼ ਦਾ ਕਰਕੇ ਨੇ ਕੀਤਾ ਇਹਨਾਂ ਨੇ ਆਣ ਕੇ ਗੋਲੀ ਪਹਿਲਾਂ ਕਿੰਨਾ ਚਿਰ ਪਹਿਲਾਂ ਚੱਲੀ ਸੀ ਇੱਥੇ ਹੋਈ ਕਿ ਤਿੰਨ ਮਹੀਨੇ ਪਹਿਲਾਂ ਚੱਲੀ ਆ ਹਾਂਜੀ ਤੋਂ ਇੰਨੇ ਮਹੀਨੇ ਹੋ ਗਏ ਉਹਨਾਂ ਨੇ ਪਹਿਲਾਂ ਗੋਲੀ ਚਲਾਈ ਸੀ ਇਹਨਾਂ ਨੇ ਉਦੋਂ ਤੁਹਾਡੇ ਲੱਗੇ ਇੱਥੇ ਗੋਲੀ ਚਲਾਈ ਗਈ ਸੀ ਇੱਥੇ ਗੋਲੀ ਚੱਲੀ ਸੀਗੀ ਇਧਰੋਂ ਦੇ ਆਏ ਸੀ ਇਧਰੋਂ ਪਤਾ ਨਹੀਂ ਕਿ ਇਧਰੋਂ ਗੋਲੀ ਚਲਾਈ ਗਿਆ ਇੱਕ ਦੂਸਰੀ ਗੋਲੀ ਚਲਾਈ ਆ ਕੁਛ ਨਹੀਂ ਪਤਾ ਚੱਲਦਾ ਪਿਆ ਕਿਧਰੋਂ ਸੀ ਆਪਣੇ ਦਰਵਾਜ਼ੇ ਬੰਦ ਕਰਕੇ ਚਲ ਗਏ ਸੀਗੇ ਸਾਨੂੰ ਆਣ ਕੇ ਸਾਨੇ ਪੁੱਛਿਆ ਇੱਥੇ ਗੋਲੀ ਚਲੀ ਤੂੰ ਦੱਸੋ ਘਰ ਦਾ ਦੋ ਅਸੀਂ ਘਰ ਮੁੰਡਿਆਂ ਨੂੰ ਦੱਸਿਆ ਉਹਦੀ ਸੰਨੀ ਤਾਂ ਕਰਕੇ ਸਾਡੇ ਨਾਲ ਲੜਦਾਬਾਜੀ ਕਰਨ ਦੇ ਮੁੰਡਿਆਂ ਨੇ ਤੇ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹਾਇ ਤਾਂ ਅਸੀਂ ਕੁਛ ਨਹੀਂ ਕੀਤੀ ਸੀ ਮੌਕੇ ਤੇ ਪੁਲਿਸ ਪਹੁੰਚੀ ਨਹੀਂ ਪਹੁੰਚੀ ਜੀ ਅਸੀਂ ਗਏ ਮੌਕੇ ਤੇ ਪਰ ਉਹ ਕਹਿੰਦੇ ਸੀ ਤੂੰ ਆਪਣੇ ਮਾਨ ਨਾਲ ਜਾਓ ਮੈਡੀਕਲ ਕਰਵਾਓ ਜਾ ਕੇ ਫੇਰ ਕਰੋ ਫੇਰ ਅਸੀਂ ਆਵਾਂਗੇ ਹੁਣ ਤੱਕ ਪੁਲਿਸ ਪਹੁੰਚੀ ਇੱਥੇ ਪਹੁੰਚੀ ਆ ਇੱਕ ਵਾਰੀ ਤਾਂ ਹੋ ਗਏ ਇੱਕ ਵਾਰੀ ਹੁਣ ਪੁਆਇੰਟਸ ਕਿ ਗਏ ਜਿਹੜੇ ਹੁਣੇ ਹੋ ਗਏ ਥੋੜੀ ਜਿਹਾ ਪਹਿਲੇ ਉਹਨਾਂ ਨੇ ਕੀਤੀ ਗੱਲ ਕਹਿੰਦੇ ਸੀ ਜਾਣੇ ਆ ਕਾਰਵਾਈ ਕਰਾਂਗੇ ਅਸੀਂ ਜਿਹੜੇ ਉਹ ਖੋਲ ਉਹ ਸਰ ਲੈ ਗਏ ਨੇ ਚੱਕ ਕੇ ਕਿੰਨੇ ਗੋਲ 3 ਸੀਗੇ 2 ਇੱਕ ਤੇ ਕੱਢਿਆ ਹੋਇਆ ਸੀਗਾ ਤੇ 2 ਉੱਥੇ ਡੁੱਗੀ ਪਏ ਸੀਗੇ ਕੀ ਮੰਗ ਕਰਦੇ ਮੰਗ ਸਾਡੀ ਇਹੀ ਹੈ ਜੀ ਜੋ ਸਾਡੇ ਘਰ ਦੀ ਤੋੜ ਪੰਨ ਹੋਈ ਆ ਸਾਡੀ ਮੰਮਾ ਨੂੰ ਸੱਟਾਂ ਲੱਗੀਆਂ ਵਾ ਗਾਂ ਵੀ ਹੁਣ ਇੱਥੇ ਵਿੱਚ ਬਾਹਰ ਕੰਮ ਕਰਦੀ ਆ ਮੈਂ ਮੈਂ ਕੱਲ੍ਹ ਸੇ ਗਰੁੱਪ ਦਾ ਕੰਮ ਕਰਦੀ ਆ ਮੈਨੂੰ ਡਾਰਿਆ ਮੈਨੂੰ ਕਦੇ ਮੇਰੇ ਭਰਾ ਨੂੰ ਮੇਰੀ ਮੰਮਾ ਨੂੰ ਮੇਰੇ ਨਾਲ ਵੀ ਕਰ ਸਕਦੇ ਆ ਜੇ ਅੱਜ ਮੇਰੇ ਘਰ ਦੇ ਹੋ ਸਕਦਾ ਬਾਹਰ ਵੀ ਮੈਂ ਨਾਲ ਕਰ ਸਕਦੀ ਆ ਇਹ ਕੰਮ ਅੰਮ੍ਰਿਤ ਅੰਮ੍ਰਿਤ ਕਜੀ ਮੇਰਾ ਨਾ ਬਬਲੀ ਕੀ ਗੱਲ ਹੋਈ ਹੈ ਜੀ ਗੱਲ ਹੈ 4 ਵਜੇ ਆਇਆ ਇਸ ਤਰ੍ਹਾਂ ਜੇ ਅੱਗੇ ਆ ਗਿਆ ਪਹਿਲੋ ਇਕੱਲਾ ਹੀ ਆ ਕੇ ਬੂਹਾ ਖੜਕਾਇਆ ਸੀ ਪੁੱਛਿਆ ਕੌਣ ਆ ਕਹਿੰਦਾ ਮੈਂ ਕੋ ਦੱਸਾਂ ਕੌਣ ਆ ਤੇ ਅਸੀਂ ਆਵਾਜ਼ ਪਛਾਣ ਲਈ ਸਾਡੇ ਮਹੱਲੇ ਦਾ ਮੁੰਡਾ ਹੀ ਆ ਆ ਕੇ ਲੱਤਾਂ ਮਾਰ ਕੇ ਬੂਹਾ ਜਿਹੜਾ ਵਾ ਕੁੰਡੀ ਆਪਣੇ ਆ ਵੀ ਖੁੱਲ ਗਈ ਅੰਦਰੋਂ ਕੁੰਡੀ ਮਾੜੀ ਸੀ ਥੋੜੀ ਜੀ ਤੇ ਆ ਕੇ ਤੇ ਮਤਲਬ ਇੱਟ-ਵੱਟਾ ਚਲਾਉਣ ਲੱਗ ਪਿਆ ਜੇ ਅੰਦਰ ਕਹਿੰਦਾ ਕਿ ਮੈਂ ਤੁਹਾਨੂੰ ਕੋਣ ਨਹੀਂ ਕਿ ਜਾਣਾ ਵਾ ਕਿਹੜੀ ਗੱਲ ਕੀ ਗੱਲ ਕੀ ਕੋਈ ਪੁਰਾਣੀ ਰੰਜਿਸ਼ ਹੈ ਹਾਂਜੀ ਉਹ ਮੁੰਡੇ ਨੇ ਘਰ ਦੱਸੇ ਸਾਡੇ ਨੇ ਜਾ ਕੇ ਐਸੇ ਖੋਰ ਬਾਜੀ ਦੇ ਵਿੱਚ ਹੀ ਕਹਿੰਦਾ ਵੀ ਮੈਂ ਤੁਹਾਨੂੰ ਛੱਡਣਾ ਨਹੀਂ ਆ ਸਾਡੇ ਦੇ ਇੱਟ-ਵੱਟਾ ਬਹੁਤ ਚਲਾਇਆ ਮੋਟਰਸਾਈਕਲ ਦੀ ਤੋੜਪਾਨ ਕੀਤੀ ਅਸੀਂ ਚੌਂਕੀ ਚੱਲ ਗਏ ਆ ਮੁੜ ਕੇ ਡਰ ਦੇ ਰਣ ਭੱਜ ਤੇ ਇਹਨਾਂ ਨੇ ਮਗਰ ਵੇਖਿਆ ਤੇ ਇੱਥੇ ਦੋ ਫਾਇਰ ਪਤਾ ਨਹੀਂ ਕਦੋਂ ਕੱਢ ਕੇ ਗਏ ਆ ਇੱਥੇ ਸਾਡੇ ਸਾਹਮਣੇ ਤੇ ਹੀ ਹੋਈ ਬਾਅਦ ਚ ਆਏ ਆ ਤੇ ਇੱਥੇ ਇੱਕ ਇੱਥੇ ਡਿੱਗਾ ਆ ਫਾਇਰ ਤੇ ਇੱਥੇ ਦੋ ਫਾਇਰ ਕਿਤੇ ਹਾਂ ਹਾਂ ਜੀ ਤੇ ਉਹ ਫਾਇਰ ਜਿਹੜੇ ਉਹ ਕਿੱਥੇ ਹੈਗੇ ਖੋਲ ਕਿੱਥੇ ਹੈਗੇ ਉਹ ਲੱਗੇ ਨੇ ਮਚਾ ਚੁੱਕੇ ਕੌਣ ਲੱਗੇ ਗਿਆ ਜੀ ਮੁਲਾਜ਼ਮ ਲੱਗੇ ਚੁੱਕੇ ਸਾਟ ਪੇਟ ਵੀ ਲੱਗੇ ਗਏ ਜੀ ਹਾਂ ਜੀ ਸਾਟਾਂ ਬੇਟਾਂ ਦੇ ਕੀ ਮੰਗ ਕਰਦੇ ਨੇ ਹੁਣ ਤੁਸੀਂ ਅਸੀਂ ਇਹਨਾਂ ਨੇ ਕਹਿਣਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਸਾਨੂੰ ਗਾਂ ਵੀ ਡਰਜੋ ਸਰ ਜਿਹੜੀ ਤਰਕਸਾਰ 4 ਵਜੇ ਦੇ ਕਰੀਬ 7 ਵਾੜ ਦੇ ਫਾਇਰਿੰਗ ਹੋਈ ਹੈ ਕੀ ਮਾਮਲਾ ਹੈਗਾ ਜੀ ਇਹ ਅਸਲ ਚ ਗੱਲ ਇਹ ਆ ਜੀ ਬਬਲੀ ਪਤਨੀ ਬੂਟਾ ਸਿੰਘ ਨਵੀਂ ਬਾਦੀ ਦੀ ਰਹਿਣ ਵਾਲੀ ਹੈ ਠੀਕ ਹੈ ਜੀ ਉਹਨੇ ਇੱਕ ਸਾਨੂੰ ਕੰਪਲੇਨਟ ਦਿੱਤੀ ਹੈ ਕੋਈ 3:30 4:00 5:00 ਵਜੇ ਨਾਲ ਵੀ ਮੇਰੇ ਘਰ ਆ ਕੇ ਇੱਕ ਬੰਦੇ ਦਾ ਨਾਮ ਲੈ ਆ ਦੋ ਬੰਦਿਆਂ ਨਾਲ ਨੇ ਕਿ ਮੇਰੇ ਘਰ ਆ ਕੇ ਉਹਨਾਂ ਨੇ ਕੋਈ ਲੜਾਈ ਝੜਾ ਕੀਤਾ ਆ ਉਹ ਆਪਣੀ ਕੰਪਲੇਨਟ ਦੇ ਗਏ ਆ ਉਹਦੇ ਸੱਟ ਲੱਗੀ ਸੀ ਇੱਕ ਉਹਦੇ ਸੱਟ ਹੀ ਇਹ ਲਾ ਸਾਡੀ ਰਾਤ ਦੀ ਸਰਕਾਂਜ ਤੇ ਇੱਕ ਉਹਦੇ ਲੱਤ ਸੱਟ ਹੀ ਉਹਦੇ ਤੇ ਹੱਥ ਤੇ ਤੇ ਉਹਨੂੰ ਆਪਾਂ ਮੈਡੀਕਲ ਕਰਾਉਣ ਲਈ ਭੇਜਤਾ ਗਿਆ ਕੰਪਲੇਂਟ ਉਹਨੇ ਸਾਨੂੰ ਦੇ ਗਈ ਆ ਉਹ ਵੈਰੀਫਿਕੇਸ਼ਨ ਕਰ ਰਹੀ ਹੈ ਜ ਉਹਦੀ ਜੋ ਵੀ ਮੈਡੀਕਲ ਚੀਜ਼ ਆਉਂਦਾ ਉਹਦੇ ਮੁਤਾਬਕ ਕਾਰਵਾਈ ਕਰਤੀ ਜਾਏਗੀ ਉਹਨੇ ਕੰਪਲੇਂਟ ਦੇ ਵਿੱਚ ਆਪਣੀ ਕਿਤੇ ਵੀ ਜਿਹੜੀ ਉਹ ਗੋਲੀ ਦਾ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਪਰ ਸਰ ਉਹ ਉਹਨਾਂ ਦਾ ਕਹਿਣਾ ਵਾ ਕਿ ਜਦੋਂ ਅਸੀਂ ਚੌਂਕੀ ਗਏ ਆ ਉਸ ਤੋਂ ਬਾਅਦ ਜਿਹੜੀ ਆ ਫਾਇਰਿੰਗ ਕੀਤੀ ਗਈ ਆ ਤੇ ਪੁਲਿਸ ਮੁਲਾਜ਼ਮ ਆ ਕੇ ਜਿਹੜੇ ਆ ਖੋਲ ਤੇ ਦੋ ਜਿੰਦਾ কারਤੂਸ ਜਿਹੜੇ ਉਹ ਲੈ ਕੇ ਗਏ ਉਹ ਜਿਹੜੀ ਗੱਲ ਉਹਨਾਂ ਕਹੀ ਆ ਉਹਨੂੰ ਸਾਰੀ ਨੂੰ ਇਨਵੈਸਟੀਗੇਸ਼ਨ ਚੱਲ ਜਾਂਦਾ ਜਾ ਰਿਹਾ ਆ ਉਹ ਚੌਂਕੀ ਤੋਂ ਜਾਣ ਤੋਂ ਬਾਅਦ ਫਿਰ ਦੁਬਾਰਾ ਵੀ ਆਏ ਨੇ ਸਾਡੇ ਕੋਲ ਕਿ ਉਹਨਾਂ ਗੋਲੀ ਵਾਲੇ ਕੋਈ ਜ਼ਿਕਰ ਨਹੀਂ ਕੀਤਾ ਪਰ ਉਹਨਾਂ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਬਣਾਈ ਗਈ ਆ ਕਿ ਜਿਹੜੇ ਖੋਲ ਜਿਹੜੇ ਨੇ ਤੇ ਜਿੰਦਾ ਕਾਰਤੂਸ ਜਿਹੜੇ ਨੇ ਉਹ ਵਿਖਾਏ ਜਾ ਰਹੇ ਉਹ ਜਦੋਂ ਵੀਡੀਓ ਮੇਰੇ ਕੋਲ ਜਾਉਂਦੇ ਜੋ ਵੀ ਥੈਂਟਿਕ ਪ੍ਰੂਫ ਮੇਰੇ ਕੋਲ ਆਏਗਾ ਜੇਕਰ ਉਹ ਵੀ ਕੋਈ ਗੱਲ ਸਾਹਮਣੇ ਆਏਗੀ ਤੇ ਉਹਦੇ ਮੁਤਾਬਕ ਵੀ ਜਰੀਏ ਕਾਰਵਾਈ ਕੀਤੀ ਜਾਏਗੀ ਬਾਈ ਨੇਮ ਜਿਹੜੀ ਦਰਖਾਸਤ ਦਿੱਤੀ ਗਈ ਆ ਜਾਂ ਫਿਰ ਬਾਈ ਨੇਮ ਦਰਖਾਸਤ ਦਿੱਤੀ ਗਈ ਕਿ ਨਾਮ ਆ ਜੀ ਉਹਦਾ ਨਾਮ ਮੜਾ ਲੱਭੂ ਜੀ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਜਿਹੜੀ ਆ ਇਹਨਾਂ ਨੇ ਫਾਇਰਿੰਗ ਕੀਤੀ ਸੀ ਉਸੇ ਗਲੀ ਦੇ ਵਿੱਚ ਤੇ ਉਸ ਰੰਜਿਸ਼ ਨੂੰ ਲੈ ਕੇ ਜਿਹੜਾ ਵਾ ਇਹ ਫੇਰ ਜਿਹੜਾ ਵਾ ਕੀਤਾ ਗਿਆ ਹੁਣ ਉਹ ਜਿਹੜੀ ਦੋ ਗਰੁੱਪਾਂ ਦੇ ਵਿੱਚ ਫਾਇਰਿੰਗ ਹੋਈ ਸੀ ਉਹਦੇ ਵਿੱਚ ਮੁਕਦਮਾ ਦਰਜਾ ਮੁਕਦਮੇ ਦੇ ਸਾਰੇ ਬੰਦੇ ਗ੍ਰਿਫਤਾਰ ਹੋ ਚੁੱਕੇ ਆ ਉਧਰ ਉਧਰ ਸਾਰੇ ਗ੍ਰਿਫਤਾਰ ਹੋ ਚੁੱਕੇ ਆ ਉਹਨਾਂ ਦੀ ਬੇਲਾ ਵੀ ਕੋਰਟ ਵੱਲੋਂ ਹੋ ਚੁੱਕੀ ਆ ਮੰਜੂਰ ਹੋ ਚੁੱਕੀ ਆ ਉਸੇ ਰੰਜਿਸ਼ ਨੂੰ ਲੈ ਕੇ ਅੱਜ ਜਿਹੜੀ ਆ ਇਹ ਕੋਈ ਅਜੇ ਅਜੇ ਕੋਈ ਉਹ ਮੈਡੀਕਲ ਰਿਜ਼ਲਟ ਹੁੰਦੇ ਆ ਉਹਨਾਂ ਦਾ ਬਿਆਨ ਸਾਡੇ ਕੋਲ ਕੀ ਹੁੰਦਾ ਹੈ ਉਹਦੇ ਮੁਤਾਬਕ ਜਾਂ ਉਹ ਦੱਸਾਂਗੇ ਵੀ ਉਹ ਇਹ ਪੁਰਾਣੀ ਰੰਜਿਸ਼ ਸੀ ਜਾਂ ਕੋ